ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਮਨੀਸ਼ ਬਿਆਲਾ ਤੇ ਅੱਜ ਲੈ ਕੇ ਹਾਜ਼ਰ ਹਾਂ ਤੁਹਾਨੂੰ ਰਿਚਮੰਡ ਹਿੱਲ, ਨਿਊਯਾਰਕ, ਜਿਹਨੂੰ ਅਸੀਂ ਇੱਥੇ ਮਿੰਨੀ ਪੰਜਾਬ ਵੀ ਕਹਿੰਦੇ ਆ। ਤੇ ਇਹ ਸਟਰੀਟ ਜਿਹਦੇ ਤੁਸੀਂ ਪਿੱਛੇ ਵਿਊਜ਼ ਦੇਖ ਰਹੇ ਹੋ, ਇਸ ਸਟਰੀਟ ਦਾ ਨਾਮ ਵੀ ਪੰਜਾਬ ਐਵਨਿਊ ਹੈ। ਅਤੇ ਮੇਰੇ ਪਿੱਛੇ ਬਿਲਕੁਲ ਦੇਖ ਸਕਦੇ ਹੋ ਖੂਬਸੂਰਤ ਇਮਾਰਤ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੀ, ਜਿੱਥੇ ਅੱਜ ਸੰਤ ਬਾਬਾ ਦਲੀਪ ਸਿੰਘ ਨੰਗਲ ਲੁਬਾਣੇ ਵਾਲਿਆਂ ਦੀ ਜਿਹੜੀ ਬਰਸੀ ਜਿਹੜੀ ਹੈ ਬੜੇ ਸ਼ਰਧਾ ਭਾਵ ਦੇ ਨਾਲ ਜਿਹੜੀ ਹੈ ਮਨਾਈ ਜਾ ਰਹੀ ਹੈ। ਅਤੇ ਵੇਖ ਸਕਦੇ ਹੋ ਦਾ ਠਾਠਾਂ ਮਾਰਦਾ ਇਕੱਠ ਹੈ। ਹਜੇ ਦੁਪਹਿਰ ਦੇ ਤਕਰੀਬਨ 12 ਵਜੇ ਨੇ, 4 ਵਜੇ ਤੱਕ ਇਹ ਜਿਹੜਾ ਪ੍ਰੋਗਰਾਮ ਹੋਣਾ ਹੈ। ਤੇ ਪੰਜ ਸਟਾਲ ਲੱਗੇ ਹੋਏ ਨੇ ਤੇ ਸਟਾਲਾਂ ਦੇ ਉੱਤੇ ਸੈਂਕੜੇ ਦੀ ਤਾਦਾਦ ਦੇ ਵਿੱਚ ਜਿਹੜੀਆਂ ਨੇ ਸੰਗਤਾਂ ਜਿਹੜੀਆਂ ਨੇ ਉਹ ਖੜੀਆਂ ਨੇ ਤੇ ਆਪਣੀ ਮਨਪਸੰਦ ਦੇ ਜਿਹੜੇ ਲੰਗਰ ਲੱਗੇ ਹੋਏ ਨੇ ਉਹਨਾਂ ਨੂੰ ਛਕ ਰਹੀਆਂ ਨੇ। ਸੋ ਇਹ ਆਪਣੇ ਆਪ 'ਚ ਬੜੇ ਖੂਬਸੂਰਤ ਜਿਹੜੇ ਨੇ ਅੱਜ ਇੱਥੋਂ ਦੇ ਦ੍ਰਿਸ਼ ਹੈਗੇ ਨੇ ਅਤੇ ਇਹਨਾਂ ਹੋਰ ਵੀ ਦਿਖਾਉਂਦੇ ਆ ਕਿਸ ਤਰੀਕੇ ਨਾਲ ਜਿਹੜੀਆਂ ਸਟਰੀਟ ਨੂੰ ਬਲੋਕ ਕੀਤਾ ਹੋਇਆ ਤਾਂ ਜੋ ਜਿਹੜੀਆਂ ਸੰਗਤਾਂ ਜਿੱਥੇ ਆ ਰਹੀਆਂ ਨੇ ਉਹਨਾਂ ਨੂੰ ਕਿਸੇ ਤਰੀਕੇ ਦੀ ਮੁਸ਼ਕਲ ਨਾ ਆਵੇ। ਪਾਰਕਿੰਗ ਦਾ ਪੁਖਤਾ ਪ੍ਰਬੰਧ ਵੀ ਜਿਹੜਾ ਗੁਰੂ ਘਰ ਦੀ ਕਮੇਟੀ ਵੱਲੋਂ ਕੀਤਾ ਗਿਆ ਅਤੇ ਨਾਲ ਹੀ ਨਾਲ ਸੰਗਤਾਂ ਦੀ ਸਹੂਲਤ ਵਾਸਤੇ ਭਾਂਤ ਭਾਂਤ ਦੇ ਸਟਾਲ ਗਏ ਨੇ, ਭਾਵੇਂ ਉਹ ਰੋਹ ਦੇ ਲੰਗਰ ਹੋਣ, ਭਾਵੇਂ ਉਹ ਭਟੂਰੇ ਛੋਲਿਆਂ ਦੇ ਹੋਣ, ਭਾਵੇਂ ਉਹ ਗੋਲਗੱਪਿਆਂ ਦੇ ਹੋਣ, ਜੋ ਵੀ ਤੁਸੀਂ ਆਪਣੇ ਦਿਮਾਗ ਦੇ ਵਿੱਚ ਅੱਜ ਇਮੇਜਿਨ ਕਰ ਸਕਦੇ ਹੋ ਉਹ ਲੰਗਰ ਜਿਹੜੇ ਨੇ ਅੱਜ ਇੱਥੇ ਲੱਗੇ ਹੋਏ ਨੇ। ਸੋ ਆਓ ਤੁਹਾਨੂੰ ਕਲੋਜ਼ਅਪ ਜਿਹੜੇ ਦਿਖਾਉਂਦੇ ਆ ਤੇ ਨਾਲ ਹੀ ਗੁਰੂ ਘਰ ਦੇ ਅੰਦਰ ਜਿਹੜਾ ਕੀਰਤਨ ਚੱਲ ਰਿਹਾ ਇਸ ਵੇਲੇ, ਜਿਹਦੇ ਨਾਲ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਜਿਸ ਨੂੰ ਸੁਣ ਰਹੀਆਂ ਨੇ, ਉਹਨੂੰ ਵੀ ਨਾਲ ਨਾਲ ਤੁਹਾਨੂੰ ਜਿਹੜੇ ਦ੍ਰਿਸ਼ ਹੈ ਉਹ ਦਿਖਾਉਂਦੇ ਆ ਜੀ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਹਰ ਚਰਨੀ ਚਿਤ ਲਾਏ, ਹਰ ਚਰਨੀ ਚਿਤ ਲਾਏ, ਹਰ ਚਰਨੀ ਚਿਤ,
ਲਾਏ, ਚਿਤ ਲਾਏ।
ਹਰ ਚਰਨੀ ਸੰਤ ਕਾ ਮਾਰਗ ਧਰਮ ਕੀ ਪੌੜੀ, ਸੰਤ ਕਾ ਮਾਰਗ ਧਰਮ ਕੀ ਪੌੜੀ। ਕੋ ਵੱਡ ਭਾਗੀ ਪਾਏ।
ਵਾਹਿਗੁਰੂ। ਜੋ ਹਰ ਨਾਮ ਧਿਆਇਂਦੇ ਤੇ ਜਨ ਪਰਵਾਨਾ, ਤਿਨ ਵਿਟੋਂ ਨਾਨਕ ਵਾਰਿਆ ਸਦਾ ਸਦਾ ਕੁਰਬਾਨ।
ਤਿਨ ਵਿਟੋਂ ਨਾਨਕ ਵਾਰਿਆ, ਸਦਾ ਸਦਾ ਕੁਰਬਾਨ, ਸਦਾ ਸਦਾ ਕੁਰਬਾਨ। ਬਿਨ ਹਰ ਭਜਨ ਨਾਹੀ ਛੁਟਕਾਰਾ, ਕਹੋ ਨਾਨਕ ਏ ਤਤ ਵਿਚਾਰਾ, ਕਹੋ ਨਾਨਕ ਏ ਤਤ ਵਿਚਾਰਾ।
ਸਾਡੇ ਬਹੁਤ ਹੀ ਸਤਿਕਾਰਯੋਗ ਪਿੰਡ ਨੰਗਲ ਲੁਬਾਣਾ ਦੀਆਂ ਸੰਗਤਾਂ ਵੱਲੋਂ ਅੱਜ ਬਾਬਾ ਦਲੀਪ ਸਿੰਘ ਜੀ, ਬਾਬਾ ਜਗੀਰ ਸਿੰਘ ਜੀ ਦੀ ਜੋ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ। ਇਹ ਮੇਰੇ ਵੀਰ ਹਰ ਸਾਲ ਦੀ ਤਰ੍ਹਾਂ ਬੜੇ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਅਰਦਾਸ ਕਰਦੇ ਸੱਚੇ ਪਾਤਸ਼ਾਹ ਇਹਨਾਂ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇੱਦਾਂ ਹੀ ਵੱਧ ਚੜ੍ਹ ਕੇ ਗੁਰੂ ਘਰ 'ਚ ਸੇਵਾ ਕਰਦੇ ਰਹਿਣ। ਬਹੁਤ ਹੀ ਸਟਾਲ ਲਾਏ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਅੱਜ ਨੰਗਲ ਲੁਬਾਣਾ ਦੀ ਸਾਧ ਸੰਗਤ ਵੱਲੋਂ ਅਤੇ ਨੰਗਲ ਲੁਬਾਣਾ ਦੀ ਵੈਲਫੇਅਰ ਸੁਸਾਇਟੀ ਵੱਲੋਂ ਸੰਤ ਬਾਬਾ ਦਲੀਪ ਸਿੰਘ ਦੀ ਬਰਸੀ ਬੜੀ ਹੀ ਸਰਧਾ ਭਾਵਨਾ ਦੇ ਨਾਲ ਸਾਰੇ ਵੀਰਾਂ ਵੱਲੋਂ ਮਨਾਈ ਗਈ। ਮੈਂ ਇਹਨਾਂ ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਇਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਪੰਜ ਮਹਾਂਪੁਰਖ ਅਤੇ ਉਸੇ ਦਿਨ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਆਗਮਨ ਪੁਰਬ ਵੀ ਹੈ, ਉਹ ਵੀ ਬੜੀ ਆਪਾਂ ਸਰਧਾ ਭਾਵਨਾ ਦੇ ਨਾਲ ਸਾਰਿਆਂ ਨੇ ਮਨਾਉਣਾ ਹੈ। ਇਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਸੰਤ ਮਹਾਂਪੁਰਖਾਂ ਦੀ ਬਰਸੀਆਂ ਬੜੀ ਹੀ ਚੜ੍ਹਦੀ ਕਲਾ ਦੇ ਵਿੱਚ ਮਨਾਉਂਦੇ ਹਾਂ, ਇਸੇ ਤਰ੍ਹਾਂ ਸਾਨੂੰ ਆਪਣੇ ਗੁਰੂਆਂ ਦੀ ਆਗਮਨ ਪੁਰਬ ਤੇ ਸ਼ਹੀਦੀ ਦਿਹਾੜੇ ਚੜ੍ਹਦੀ ਕਲਾ ਵਿੱਚ ਮਨਾਉਣੇ ਚਾਹੀਦੇ ਹਨ। ਆਉਣ ਵਾਲੇ ਐਤਵਾਰ ਸਾਰੇ ਵੀਰਾਂ ਅੱਗੇ ਬੇਨਤੀ ਹੈ, ਭੈਣਾਂ ਅੱਗੇ ਬੇਨਤੀ ਹੈ, ਸੰਗਤਾਂ ਅੱਗੇ ਕਿ ਜਿੰਨੇ ਅੱਜ ਆਏ ਹੋ ਇਸ ਤੋਂ ਵੀ ਡਬਲ ਆਪਾਂ ਸਾਰਿਆਂ ਨੇ ਇੱਕ ਦੂਸਰੇ ਨੂੰ ਪ੍ਰੇਰ ਕੇ ਲਿਆਉਣਾ ਹੈ।
ਵੇਦਾਂ ਨੇ ਨਹੀਂ ਜਾਣੀ, ਅੰਮ੍ਰਿਤ ਵੇਲੇ ਉੱਠ ਕੇ ਤੇ ਪੜ੍ਹਦੇ ਗੁਰੂ ਨਾਨਕ ਕੱਟ ਗੇਰ 84 ਦੇ ਗੇਰੀ ਤੁਰ ਦਰਗਾਹੋਂ ਆਈ।
ਦੀ ਬਾਣੀ। ਓ ਰੱਬ ਭੇਜੇ ਸੰਤਾਂ ਨੂੰ ਨਾਮ ਜਪਾਵਣ ਦੇ ਲਈ ਤਾਈ, ਰੱਬ ਭੇਜੇ ਸੰਤਾਂ ਨੂੰ ਨਾਮ ਜਪਾਵਣ ਦੇ ਲਈ ਤਾਈ।
ਮੈਂ ਸਾਰੇ ਸਮੁੱਚੀ ਸਾਧ ਸੰਗਤ ਨੂੰ ਵੱਲੋਂ ਤੇ ਸਾਰੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਸੰਤਾਂ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਜਿਨ੍ਹਾਂ ਨੇ ਅੱਜ ਦਿਨ ਅਸੀਂ ਬਹੁਤ ਵੱਡੇ ਪੱਧਰ 'ਤੇ ਮਨਾਇਆ। ਉਪਰੰਤ ਜਿੰਨੀ ਸਾਧ ਸੰਗਤ ਗੁਰੂ ਘਰ ਵਿੱਚ ਪਹੁੰਚੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਆਉਣ ਵਾਲੇ ਪ੍ਰੋਗਰਾਮ ਅਗਲੇ ਦਿਨ 2 ਜੂਨ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੀ ਜੋ ਬਰਸੀ ਅਸੀਂ ਗੁਰੂ ਘਰ ਵਿੱਚ ਬਹੁਤ ਵੱਡੇ ਪੱਧਰ 'ਤੇ ਮਨਾ ਰਹੇ ਹਾਂ। ਮੈਂ ਉਸ ਦਿਨ ਵੀ ਬੇਨਤੀ ਕਰਦਾ, ਹੁੰਮ ਹੁਮਾ ਕੇ ਗੁਰੂ ਘਰ ਵਿੱਚ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਉਸ ਦਿਨ ਵੀ ਬਹੁਤ ਵੱਡੇ ਪੱਧਰ 'ਤੇ ਜੋ ਟਰਾਈ ਸਟੇਟ ਵੱਲੋਂ ਸੰਤਾਂ ਦੀ ਬਰਸੀ ਮਨਾਉਂਦੇ ਹਾਂ ਹਰ ਸਾਲ ਦੀ ਤਰ੍ਹਾਂ, ਇਸ ਵਾਰ ਵੀ 2 ਜੂਨ ਦਿਨ ਐਤਵਾਰ ਨੂੰ ਬਹੁਤ ਵੱਡੇ ਪੱਧਰ 'ਤੇ ਮਨਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਦਲੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਧੰਨ ਧੰਨ ਬਾਬਾ ਦਲੀਪ ਸਿੰਘ ਜੀ ਦੀ ਮਿੱਠੀ ਪਿਆਰੀ ਯਾਦ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿੱਚ ਬੜੇ ਵੱਡੇ ਪੱਧਰ 'ਤੇ ਮਨਾਈ ਗਈ ਹੈ। ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਬਰਸੀ ਅਸੀਂ ਹਰ ਸਾਲ ਮਨਾਉਂਦੇ ਹਾਂ। ਬਹੁਤੀਆਂ ਸੰਗਤਾਂ ਨੇ ਇੱਥੇ ਹੁੰਮ ਹੁਮਾ ਕੇ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਔਰ ਕੀਰਤਨ ਦਾ ਲਾਹਾ ਲਿਆ ਹੈ। ਔਰ ਆਈ ਹੋਈ ਸਾਰੀ ਸੰਗਤ ਦਾ ਅਸੀਂ ਤਹਿ ਦਿਲ ਤੋਂ ਆਪਣੀ ਕਮੇਟੀ ਵੱਲੋਂ ਔਰ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵੱਲੋਂ ਧੰਨਵਾਦ ਕਰਦੇ ਹਾਂ। ਔਰ ਅਗਲੇ ਆਉਣ ਵਾਲੇ ਟਾਈਮ 'ਚ ਵੀ ਇੱਦਾਂ ਦੀਆਂ ਬਰਸੀਆਂ ਅਸੀਂ ਮਨਾਉਂਦੇ ਰਵਾਂਗੇ। ਔਰ ਤੁਹਾਡਾ ਸਾਨੂੰ ਸੰਗਤ ਦਾ ਬਹੁਤ ਸਹਿਯੋਗ ਚਾਹੀਦਾ ਹੈ। ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਬਰਸੀਆਂ ਮਨਾਈਆਂ ਜਾਂਦੀਆਂ ਹਨ। ਔਰ ਇਹ ਸਾਰਾ ਸੰਦੇਸ਼ ਆਉਣ ਵਾਲੀ ਨਵੀਂ ਪੀੜ੍ਹੀ ਨੂੰ ਜਾਂਦਾ ਹੈ ਕਿ ਜੋ ਵੱਡੇ ਮਹਾਂਪੁਰਸ਼ਾਂ ਉਹਨਾਂ ਦੀਆਂ ਬਰਸੀਆਂ ਆਪਾਂ ਇੱਦਾਂ ਮਨਾਉਂਦੇ ਰਹੀਏ ਔਰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਦਲੀਪ ਸਿੰਘ ਜੀ ਨੰਗਲ ਲੁਬਾਣਿਆਂ ਵਾਲਿਆਂ ਦੀ ਜਿਹੜੀ ਬਰਸੀ ਹੈ, ਉਹ ਮਨਾਈ ਜਾ ਰਹੀ ਹੈ। ਔਰ ਜਿਹੜੀ ਨੰਗਲ ਲੁਬਾਣਾ ਦੀ ਜਿਹੜੀ ਵੈਲਫੇਅਰ ਸੁਸਾਇਟੀ ਹੈ, ਉਹ ਬਹੁਤ ਹੀ ਵਧਾਈ ਦੇ ਪਾਤਰ ਹਨ। ਉਹ ਹਰ ਸਾਲ ਯਾਨੀ ਕਿ ਉਹ ਸੰਤਾਂ ਦੀ ਬਰਸੀ ਮਨਾਉਂਦੇ ਨੇ, ਜਿਹੜਾ ਉਹਨਾਂ ਦਾ ਉਪਦੇਸ਼ ਹੈ ਉਹ ਸੰਗਤਾਂ ਤੱਕ ਪਹੁੰਚਾਉਂਦੇ ਨੇ। ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਨੌਜਵਾਨ ਵੀਰ ਜਿਹੜੇ ਇਸ ਪਾਸੇ ਨੂੰ ਤੁਰਦੇ ਹਨ, ਜਿਹੜੇ ਸਾਡੇ ਵੱਡੇ ਵਡੇਰੇ ਦੀ ਯਾਦਾਂ ਮਨਾਉਂਦੇ ਹਨ। ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਔਰ ਰਲ ਮਿਲ ਕੇ ਇਹ ਕੰਮ ਕਰਨੇ ਚਾਹੀਦੇ ਨੇ। ਅੱਜ ਦੇਖੋ, ਨਾਲ ਨਾਲ ਜਿਹੜੀ ਉਹਨਾਂ ਦੀ ਯਾਦ ਮਨਾਈ ਜਾ ਰਹੀ ਹੈ, ਨਾਲ ਨਾਲ ਬਲੱਡ ਕੈਂਪ ਜਿਹੜਾ ਲਾਇਆ ਇਹ ਵੀਰਾਂ ਨੇ, ਇਹ ਇਸ ਤੇ ਵੀ ਵਧਾਈ ਦੇ ਪਾਤਰ ਹਨ। ਜਿਹੜਾ ਬਲੱਡ ਡੋਨੇਟ ਕਰਨਾ ਤੇ ਸਭ ਤੋਂ ਉੱਤਮ ਸੇਵਾ ਹੈ, ਉਹ ਜਿਹੜੀ ਸੇਵਾ ਇਹਨਾਂ ਨੇ ਕਰਵਾਈ। ਔਰ ਘੱਟ ਤੋਂ ਘੱਟ ਵੀ ਮੇਰੇ ਕੋਲ 2-3 ਦਰਜਨਾਂ ਜਿਹੜੇ ਸਿੰਘਾਂ ਨੇ ਜਿਹੜਾ ਬਲੱਡ ਦਿੱਤਾ ਔਰ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਜਦੋਂ ਕਈ ਵਾਰੀ ਕਹਿੰਦੇ ਨੇ ਵੀ ਡੁੱਬਤੇ ਕੋ ਤਿਨਕੇ ਕਾ ਸਹਾਰਾ, ਜਦੋਂ ਕੋਈ ਬੰਦਾ ਮਰਦਾ ਹੋਵੇ, ਬਲੱਡ ਦੀ ਕਮੀ ਹੋਵੇ, ਬਲੱਡ ਦੇਣਾ ਹੋਵੇ, ਬਲੱਡ ਨਾ ਮਿਲਦਾ ਹੋਵੇ, ਉਹਨੂੰ ਪੁੱਛ ਕੇ ਵੇਖੋ ਬਲੱਡ ਦੀ ਕੀਮਤ ਕੀ ਹੈ। ਤਾਂ ਇਹ ਜਿਹੜੀ ਸੇਵਾ ਹੈ, ਇਹ ਇਵੇਂ ਦੀਆਂ ਸੇਵਾਵਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ। ਔਰ ਜਿਹੜਾ ਸਾਡਾ ਯੂਥ ਹੈ, ਜਿਹੜੇ ਯੰਗ ਮੇਰੇ ਵੀਰ ਨੇ ਤੇ ਖਾਸ ਕਰਕੇ ਜਿਹੜੇ ਨੰਗਲ ਲੁਬਾਣਾ ਦੀ ਜਿਹੜੀ ਵੈਲਫੇਅਰ ਸੁਸਾਇਟੀ ਹੈ, ਨਾਲ ਨਾਲ ਉਹ ਸੰਤ ਬਾਬਾ ਦਲੀਪ ਸਿੰਘ ਦੀ ਜਿਹੜੀ ਹੈ ਉਹ ਬਰਸੀ ਮਨਾ ਰਹੇ ਨੇ, ਨਾਲ ਨਾਲ ਜਿਹੜਾ ਬਲੱਡ ਦੇ ਕੇ, ਡੋਨੇਸ਼ਨ ਦੇ ਕੇ ਬਲੱਡ ਦੀ, ਤਾਂ ਉਹ ਸਮਾਜ ਨੂੰ ਜਾਗਰੂਕ ਕਰ ਰਹੇ ਨੇ। ਜਦੋਂ ਬਲੱਡ ਚੜ੍ਹਦਾ ਕਿਸੇ ਨੂੰ, ਅੱਗੇ ਜਾ ਕੇ ਚੜ੍ਹਦਾ, ਕਈ ਵਾਰੀ ਉਹਨਾਂ ਦਾ ਫੋਨ ਆਉਂਦਾ। ਪਿੱਛੇ ਜਿਹੇ ਮੈਂ ਬਲੱਡ ਦਿੱਤਾ ਤੇ ਮੈਨੂੰ ਫੋਨ ਆਇਆ ਵੀ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਤੁਹਾਡੇ ਬਲੱਡ ਦੇ ਨਾਲ ਸਾਡੀ ਬੱਚੀ ਦੀ ਜਾਨ ਬਚੀ ਹੈ। ਮੈਂ ਕਿਹਾ ਨਹੀਂ, ਮੈਂ ਮਿਲਣਾ ਨਹੀਂ ਹੈਗਾ, ਬਸ ਠੀਕ ਹੈ, ਤੁਸੀਂ ਧੰਨਵਾਦ ਤੁਹਾਡਾ, ਤੁਹਾਡੀ ਬੱਚੀ ਦੀ ਜਾਨ ਬਚੀ ਹੈ। ਜਦੋਂ ਅਸੀਂ ਕਿਸੇ ਦੀ ਜਾਨ ਬਚਦੀ, ਕਿਸੇ ਤੇ ਪਰਉਪਕਾਰ ਹੁੰਦਾ, ਸਭ ਤੋਂ ਵੱਡਾ ਪਰਉਪਕਾਰ ਹੈ ਕਿਸੇ ਦੀ ਜਾਨ ਬਚਾਉਣਾ। ਕੋਈ ਬਲੱਡ ਦੇ ਕੇ ਬਚਾ ਸਕਦਾ ਹੈ, ਕੋਈ ਦਸਾਂ ਨੌਂ ਦੀ ਕਿਰਤ ਕਮਾਈ ਕਰਕੇ ਬਚਾ ਸਕਦਾ ਹੈ। ਤਾਂ ਮੈਂ ਖਾਸ ਕਰਕੇ ਨੰਗਲ ਲੁਬਾਣਾ ਦੀ ਵੈਲਫੇਅਰ ਸੁਸਾਇਟੀ ਨੂੰ ਦੁਬਾਰਾ ਤੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿੱਚ ਜੋ ਕਿ ਨੰਗਲ ਲੁਬਾਣਾ ਵੈਲਫੇਅਰ ਸੁਸਾਇਟੀ ਹੈ, ਉਹਨਾਂ ਵੱਲੋਂ ਹਰ ਸਾਲ ਉਪਰਾਲਾ ਕੀਤਾ ਜਾਂਦਾ ਕਿ ਸੰਤ ਬਾਬਾ ਦਲੀਪ ਸਿੰਘ ਜੀ, ਜਿਨ੍ਹਾਂ ਦੀ ਮਿੱਠੀ ਯਾਦ ਮਨਾਈ ਜਾਂਦੀ ਹੈ। ਔਰ ਮੈਂ ਸਮਝਦਾ ਕਿ ਬੜੀ ਵੱਡੀ ਗੱਲ ਹੈ ਕਿ ਮਹਾਂਪੁਰਸ਼ਾਂ ਨੂੰ ਯਾਦ ਕਰਨਾ, ਔਰ ਅੱਜ ਦੀ ਨੌਜਵਾਨ ਪੀੜ੍ਹੀ ਜੋ ਕਿ ਅਮਰੀਕਾ ਦੇ ਵਿੱਚ ਆਈ ਹੈ ਜਾਂ ਦੂਸਰੇ ਕੰਟਰੀਆਂ ਵਿੱਚ ਗਈ ਹੈ, ਔਰ ਬਹੁਤ ਵੱਡਾ ਇੱਥੇ ਆ ਕੇ ਕਮਾਈ ਕਰਦੇ ਨੇ ਔਰ ਉਹਨਾਂ ਨੂੰ ਯਾਦ ਕਰਦੇ ਨੇ। ਸੋ ਇਸੇ ਤਰ੍ਹਾਂ ਹੀ ਆਪਾਂ ਸੰਤ ਮਹਾਤਮਾ, ਗੁਰੂਆਂ ਦੇ, ਸ਼ਹੀਦਾਂ ਦੇ ਸਾਰੇ ਰਲ ਮਿਲ ਕੇ ਦਿਹਾੜੇ ਮਨਾਉਂਦੇ ਰਹੀਏ, ਇਹਨਾਂ ਨੂੰ ਯਾਦ ਕਰਦੇ ਰਹੀਏ, ਔਰ ਇਹੀ ਇੱਕ ਸਾਡਾ ਮਨੋਰਥ ਆ, ਔਰ ਗੁਰੂ ਘਰ ਨਾਲ ਜੁੜੇ ਰਹੀਏ। ਅੱਜ ਦੇਖ ਰਿਹਾ ਕਿ ਕਿੰਨਾ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਆਏ ਨੇ, ਬਾਹਰ ਸਟਾਲ ਲੱਗੇ ਨੇ ਔਰ ਅੰਦਰ ਵੀ ਸੰਗਤਾਂ ਲਾਈਨਾਂ ਬੰਨ੍ਹ ਕੇ ਮੱਥਾ ਟੇਕ ਰਹੀਆਂ ਨੇ। ਸੋ ਬੜੀ ਖੁਸ਼ੀ ਹੈ ਕਿ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਸੋ ਇਹੀ ਬੇਨਤੀ ਹੈ ਕਿ ਸਾਰੇ ਹੀ ਇਸੇ ਤਰ੍ਹਾਂ ਆਪਣੇ ਬੱਚਿਆਂ ਨੂੰ, ਸਾਰਿਆਂ ਨੂੰ ਇੱਧਰ ਜੋੜੋ, ਗੁਰੂ ਨਾਲ ਘਰਾਂ ਨਾਲ ਜੋੜੋ। ਔਰ ਕੋਈ ਵੀ ਇੰਡੀਆ ਦੇ ਵਿੱਚ ਬੇਨਤੀ ਕਰਨਾ ਕਿ ਨਸ਼ਿਆਂ ਤੋਂ ਦੂਰ ਕਰਕੇ ਬੜਾ ਵੱਡੇ ਉਪਰਾਲੇ ਹੋ ਰਹੇ ਨੇ ਜੋ ਗੌਰਮੈਂਟ ਵੀ ਕਰ ਰਹੀ ਹੈ ਜਿਹੜੀ, ਕਿ ਉੱਥੋਂ ਵੀ ਨਸ਼ਿਆਂ ਤੋਂ ਦੂਰ ਕਰਕੇ ਸਿੱਖ ਕੌਮ ਨੂੰ ਚੜ੍ਹਦੀ ਕਲਾ ਵਿੱਚ ਲਿਜਾਓ ਔਰ ਪੂਰੇ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਲਿਜਾਓ। ਬਾਕੀ ਮਨੀਸ਼ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਇਹ ਸਾਡਾ ਮੈਸੇਜ ਅੱਗੇ ਪਹੁੰਚਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਨੂੰ ਵੀ ਮਤਲਬ ਸਾਡੇ ਵੱਲੋਂ ਲੱਖ ਲੱਖ ਵਧਾਈ ਹੋਵੇ। ਤੇ ਆ ਸਾਰਾ ਦਿਨ ਦੇ ਬਾਹਰ ਵੀ ਇਸੇ ਸੰਬੰਧ ਵਿੱਚ ਚੱਲਦੇ ਪਏ ਨੇ ਤੇ ਬਾਹਰ ਵੀ ਲੰਗਰ ਲੱਗੇ ਨੇ, ਸਟਾਲ ਵੀ ਲੱਗੇ ਨੇ। ਤੇ ਸਾਰੀ ਜਨਤਾ ਨੂੰ, ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਇੱਦਾਂ ਧਾਰਮਿਕ ਮਤਲਬ ਪ੍ਰੋਗਰਾਮ ਹੁੰਦੇ ਆ ਤੇ ਜ਼ਰੂਰ ਆਪਣੇ ਬੱਚਿਆਂ ਨੂੰ ਲੈ ਕੇ ਆਇਆ ਕਰੋ, ਤਾਂ ਕਿ ਆਪਣੀ ਸਿੱਖੀ ਦੇ ਨਾਲ ਜੁੜਨ, ਤਾਂ ਕਿ ਆਪਣੀ ਸਿੱਖੀ ਬਾਰੇ ਪਤਾ ਲੱਗ ਸਕੇ। 2 ਜੂਨ ਦਿਨ ਐਤਵਾਰ ਨੂੰ ਸੰਤ ਬਾਬਾ ਪ੍ਰੇਮ ਸਿੰਘ ਦੀ ਬਰਸੀ ਆ ਰਹੀ ਹੈ, ਜੋ ਕਿ ਬੜੀ ਧੂਮਧਾਮ ਮਨਾਈ ਜਾਣੀ ਹੈ, ਜਿਸ ਵਿੱਚ ਰਾਗੀ ਢਾਡੀ ਪ੍ਰਚਾਰਕ ਵੀ ਪਹੁੰਚ ਰਹੇ ਨੇ। ਤੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਸ ਵਿੱਚ ਹੀ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦਲੀਪ ਸਿੰਘ ਵੈਲਫੇਅਰ ਸੁਸਾਇਟੀ ਨਿਊਯਾਰਕ ਵੱਲੋਂ ਜੋ ਖੂਨਦਾਨ ਦਾ ਕੈਂਪ ਲਵਾਇਆ ਗਿਆ ਵਾ, ਅਸੀਂ ਆਪਣੇ ਪਿੰਡਾਂ ਦੇ ਵਿੱਚ ਵੀ ਰਲ ਮਿਲ ਕੇ ਪੂਰੇ ਨੌਜਵਾਨ ਸੇਵਾ ਕਰਦੇ ਹਾਂ ਤੇ ਇੱਥੇ ਅਸੀਂ ਨਿਊਯਾਰਕ ਦੇ ਵਿੱਚ ਵੀ ਪੂਰੀ ਸੇਵਾ ਖੂਬੀ ਨਾਲ ਨਿਭਾਈ ਹੈ। ਅੱਜ ਸਾਡੇ ਕੋਲ ਘੱਟੋ ਘੱਟ 4 ਦਰਜਨ ਸਿੰਘਾਂ ਨੇ ਖੂਨ ਦਿੱਤਾ, ਨਵੇਂ ਯੂਥ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਆ।
ਤੇ ਬਾਬਾ ਮੱਖਣ ਸ਼ਾਹ ਲੁਬਾਣਾ ਗੁਰਦੁਆਰਾ ਸਿੱਖ ਸੈਂਟਰ ਦੇ ਅਸੀਂ ਧੰਨਵਾਦੀ ਹਾਂ। ਬਾਬਾ ਦਲੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਇਹਨਾਂ ਨੇ ਸਾਡਾ ਪੂਰਾ ਸਾਥ ਦਿੱਤਾ ਤੇ ਜੋ ਮੀਡੀਆ ਵਾਲੇ, ਇਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਦਲੀਪ ਸਿੰਘ ਨੰਗਲ ਲੁਬਾਣੇ ਵਾਲੇ, ਉਹਨਾਂ ਦੀ ਬਰਸੀ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਨਿਊਯਾਰਕ ਵਿਖੇ ਬੜੇ ਸ਼ਰਧਾ ਭਾਵਨਾ ਤੇ ਪਿਆਰ ਨਾਲ ਮਨਾਈ ਜਾ ਰਹੀ ਹੈ। ਇਹ ਮਹਾਂਪੁਰਖ ਉਹ ਸਨ ਜਿਹੜੇ ਸਮਾਜ ਲਈ ਜੀਏ, ਜਿਨ੍ਹਾਂ ਨੇ ਸਮਾਜ ਦੀਆਂ ਕੁਰੀਤੀਆਂ ਨੂੰ ਦੂਰ ਕੀਤਾ ਅਤੇ ਆਪਣੀ ਬਰਾਦਰੀ ਦੇ ਲਈ ਉਹਨਾਂ ਨੇ ਕਾਫੀ ਵੱਡਾ ਕੰਮ ਕੀਤਾ। ਨੰਗਲ ਲੁਬਾਣਾ ਨਗਰ ਵਸਾਇਆ ਤੇ ਬੱਚਿਆਂ ਨੂੰ ਗੁਰੂ ਨਾਲ ਜੋੜਿਆ, ਅੰਮ੍ਰਿਤਧਾਰੀ ਬਣਾਇਆ, ਸਿੱਖੀ ਨਾਲ ਜੋੜਿਆ। ਜਿਹੜੇ ਇਹੋ ਜਿਹੇ ਸਮਾਜ ਵਿੱਚ ਮਹਾਂਪੁਰਖ ਆਉਂਦੇ ਨੇ, ਉਹਨਾਂ ਦੀਆਂ ਯਾਦਾਂ ਇਸੇ ਤਰ੍ਹਾਂ ਤਾਜ਼ੀਆਂ ਹੁੰਦੀਆਂ ਰਹਿਣ ਤਾਂ ਸਿੱਖੀ ਜਿਹੜੀ ਹੈ ਪ੍ਰਫੁੱਲਿਤ ਰਹੇਗੀ। ਮੈਂ ਇਸ ਗੱਲ ਦੀ ਖੁਸ਼ੀ ਜ਼ਾਹਰ ਕਰ ਰਿਹਾ ਕਿ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਆਈਆਂ ਨੇ ਤੇ ਇਸ ਦੇ ਨਾਲ ਨਾਲ ਬਹੁਤ ਸਾਰੇ ਸਟਾਲ ਲੱਗੇ ਨੇ, ਸੰਗਤਾਂ ਦਾ ਹੜ੍ਹ ਆਇਆ, ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਆਪਣਾ ਪਿਆਰ ਜਤਾ ਰਹੀਆਂ ਨੇ। ਆਓ, ਜਿੱਥੇ ਅਸੀਂ ਉਹਨਾਂ ਦੀਆਂ ਯਾਦਾਂ ਮਨਾਉਂਦੇ ਹਾਂ, ਜੋ ਉਹਨਾਂ ਨੇ ਕਿਹਾ, ਉਹਨਾਂ ਦਾ ਕਿਹਾ ਹੋਇਆ ਵੀ ਆਪਾਂ ਮਨਾ ਸਕੀਏ, ਮੰਨ ਸਕੀਏ ਤੇ ਇੱਕ ਚੰਗਾ ਸਮਾਜ ਸਿਰਜ ਸਕੀਏ ਜੀ। ਸਾਰੀਆਂ ਸੰਗਤਾਂ ਨੂੰ ਮੈਂ ਇਸ ਗੱਲ ਦੀ ਖੁਸ਼ੀ ਜ਼ਾਹਰ ਕਰਦਾ ਹਾਂ ਕਿ ਤੁਸੀਂ ਬਹੁਤ ਵੱਡਾ ਉਪਰਾਲਾ ਕੀਤਾ ਹੈ ਤੇ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਵੀ ਗੁਰੂ ਦੀਆਂ ਖੁਸ਼ੀਆਂ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।